ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਇੱਕ ਆਪਾਂ ਬਹੁਤ ਹੀ ਵਧੀਆ ਤੁਹਾਡੇ ਨਾਲ ਇੱਕ ਡਿਸਕਸ ਕਰਦੇ ਹਾਂ ਤੇ ਤੁਸੀਂ ਦੱਸਿਓ ਕਿ ਕਿਵੇਂ ਲੱਗੀ ਤੁਹਾਨੂੰ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਘਰ ਜਦੋਂ ਆਪਾਂ ਬਣਾਉਣਾ ਹੁੰਦਾ ਹੈ ਹਨਾ, ਤੇ ਉਦੋਂ ਆਪਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖੀਏ ਕਿ ਆਪਣੇ ਸਿਰ ਕਰਜ਼ਾ ਵੀ ਨਾ ਚੜੇ ਤੇ ਆਪਾਂ ਘਰ ਵੀ ਵਧੀਆ ਬਣਾ ਲਈਏ। ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਵੈਸੇ ਸ਼ੁਰੂ ਤੋਂ ਹੀ ਇਹ ਹੁੰਦਾ, ਹਰ ਕਿਸੇ ਨੂੰ ਹੁੰਦਾ ਹੈ ਕਿ ਮੇਰਾ ਇੱਕ ਘਰ ਹੋਵੇ, ਹਨਾ। ਹਰ ਕੋਈ ਚਾਹੁੰਦਾ ਹੈ, ਕੋਈ ਗਰੀਬ ਹੋਵੇ, ਅਮੀਰ ਹੋਵੇ, ਉਹਨੂੰ ਐਂ ਹੁੰਦਾ ਹੈ ਕਿ ਮੇਰਾ ਆਪਣਾ ਘਰ ਹੋਵੇ, ਮੈਂ ਇੱਕ ਆਪਦਾ ਘਰ ਬਣਾਵਾਂ। ਤੇ ਵੈਸੇ ਵੀ ਜਿਹੜਾ ਆਪਦੇ ਘਰ ਦੇ ਵਿੱਚ ਰਹਿਣ ਦਾ ਇੱਕ ਆਪਾਂ ਨੂੰ ਆਨੰਦ ਮਿਲਦਾ ਏ, ਉਹ ਆਪਾਂ ਚਾਹੇ ਕਿਰਾਏ ਤੇ ਕਿੰਨਾ ਵੀ ਵੱਡੇ ਘਰੇ ਰਹਿੰਦੇ ਹੋਈਏ, ਪਰ ਉਹ ਗੱਲ ਨਹੀਂ ਬਣਦੀ। ਤੇ ਆਪਦਾ ਘਰ ਹੋਵੇ ਜਿਹੜਾ, ਭਲਾ ਉਹ ਛੋਟਾ ਹੀ ਹੋਵੇ, ਤੇ ਉਹਦੇ ਵਿੱਚ ਆਪਾਂ ਨੂੰ ਬਹੁਤ ਖੁਸ਼ੀ ਮਿਲਦੀ ਹੈ ਰਹਿ ਕੇ ਵੀ ਇਹ ਮੇਰਾ ਆਪਣਾ ਏ, ਇੱਥੋਂ ਮੈਨੂੰ ਕਿਸੇ ਨੇ ਨਹੀਂ ਕਹਿਣਾ ਕਿ ਤੂੰ ਉੱਠ ਜਾ। ਨਹੀਂ, ਕਿਰਾਏ ਵਾਲੇ ਘਰਾਂ ਦੇ ਵਿੱਚ ਆਪਾਂ ਨੂੰ ਡਰ ਹੀ ਲੱਗੀ ਜਾਂਦਾ ਰਹਿੰਦਾ, ਹਾਏ ਕਿਤੇ ਇੱਕ ਸਾਲ ਆਹ ਪੂਰਾ ਹੋ ਚੱਲਿਆ, ਆਈਂ ਨਾ ਕਹਿ ਦੇਣ ਵੀ ਘਰ ਖਾਲੀ ਕਰ ਦਿਓ। ਤੇ ਜਦੋਂ ਆਪਦਾ ਘਰ ਹੁੰਦਾ ਤੇ ਆਪਾਂ ਬੇਫਿਕਰੀ ਵਾਲੀ ਨੀਂਦ ਸੌਂਦੇ ਆ। ਤੇ ਉਹ ਘਰ ਬਣਾਉਣ ਵਾਸਤੇ ਆਪਾਂ ਨੂੰ ਕਰਜ਼ਾ ਵੀ ਨਾ ਚੜੇ ਜ਼ਿਆਦਾ, ਆਪਣੇ ਸਿਰ ਇੱਕ ਬੋਝ ਨਾ ਪਵੇ, ਤੇ ਆਪਾਂ ਇਸ ਸਕੀਮ ਦੇ ਨਾਲ ਘਰ ਬਣਾਈਏ। ਤੇ ਆਪਾਂ ਨੂੰ ਜਦੋਂ ਆਪਾਂ ਇਹ ਸੋਚਦੇ ਹਾਂ ਵੀ ਆਪਣਾ ਘਰ ਪੁਰਾਣਾ ਹੋ ਗਿਆ ਜਾਂ ਨੀਵਾਂ ਹੋ ਗਿਆ ਹਨਾ, ਜ਼ਿਆਦਾ ਪ੍ਰੋਬਲਮ ਇਹੀ ਆਉਂਦੀ ਹੈ ਕਿ ਨੀਵਾਂ ਹੋ ਜਾਂਦਾ। ਆਪਣੇ ਤਾਂ ਵੈਸੇ ਵੀ ਭਰਤਾਂ ਪਵਾ ਪਵਾ ਕੇ ਹੀ ਆਪਾਂ ਤਾਂ ਥੱਕ ਗਏ ਨਾ, ਗਲੀਆਂ ਨਾਲੀਆਂ ਬਣੀਆਂ ਹੀ ਰਹਿੰਦੀਆਂ, ਸੜਕਾਂ ਬਣ ਗਈਆਂ, ਗਲੀਆਂ ਬਣ ਗਈਆਂ, ਤੇ ਆਪਣਾ ਘਰ ਨੀਵਾਂ ਹੋ ਜਾਂਦਾ ਹੈ। ਮੈਨੂੰ ਲੱਗਦਾ ਕਿ 20 ਸਾਲ ਵੀ ਇੱਕ ਮਕਾਨ ਨਹੀਂ ਕੱਢਦਾ, ਉਦੋਂ ਉਹ ਨੀਵਾਂ ਹੋ ਜਾਂਦਾ ਹੈ। ਤੇ ਆਪਾਂ ਨੂੰ ਇਹ ਹੁੰਦਾ ਹੈ ਕਿ ਚਲੋ ਆਪਾਂ ਘਰ ਬਣਾਉਣਾ ਹੈ, ਤੇ ਉਹਦੇ ਵਾਸਤੇ ਆਪਾਂ 2-3 ਸਾਲ ਪਹਿਲਾਂ, ਆਪਾਂ ਨੂੰ 3 ਕੁ ਸਾਲ ਪਹਿਲਾਂ ਜਾਂ 2 ਸਾਲ ਪਹਿਲਾਂ ਇਹ ਕੰਮ ਕਰਨਾ ਚਾਹੀਦਾ ਹੈ ਕਿ ਆਪਾਂ ਨੂੰ ਪਹਿਲਾਂ ਇੱਟ ਸਟਾ ਲੈਣੀ ਚਾਹੀਦੀ ਹੈ। ਜਿਹੜਾ ਤਾਂ ਕੋਈ ਜ਼ਿਆਦਾ ਪੈਸੇ ਵਾਲਾ ਹੈ, ਉਹ ਵੀ ਪਹਿਲਾਂ ਇੱਟ ਖਰੀਦ ਕੇ ਰੱਖ ਲਵੇ, ਤੇ ਜੇ ਕੋਈ ਮਿਡਲ ਕਲਾਸ ਜੋ ਫੈਮਲੀਆਂ ਹੁੰਦੀਆਂ ਹਨਾ, ਪੈਸੇ ਵਾਲੇ ਨੂੰ ਤਾਂ ਚਲੋ ਫਰਕ ਵੀ ਨਹੀਂ ਪੈਂਦਾ, ਉਹ ਤਾਂ ਇੱਕਦਮ ਵੀ ਕਰ ਲੂ ਜੋ, ਪਰ ਉਨਾ ਹੀ ਜਿਵੇਂ ਆਪਾਂ ਪੈਸੇ ਵਾਲੇ ਲੋਕਾਂ ਦਾ ਪ੍ਰੋਜੈਕਟ ਉਨਾ ਹੀ ਵੱਡਾ ਵਿੱਢ ਲੈਂਦਾ ਅਗਲਾ। ਤੇ ਇਹ ਹੈ ਕਿ ਪਹਿਲਾਂ ਆਪਾਂ ਆਪਦੀ ਇੱਟ ਪੂਰੀ ਕਰ ਲਈਏ ਵੀ ਅਸੀਂ ਇੰਨਾ ਕੁ ਮਕਾਨ ਬਣਾਉਣਾ, ਆਪਾਂ 2 ਸਾਲ ਪਹਿਲਾਂ ਹੀ ਸਲਾਹ ਬਣਾ ਕੇ ਆਪਾਂ ਇੱਟ ਪੂਰੀ ਕਰਕੇ ਰੱਖੀਏ। ਫਿਰ ਆਪਾਂ ਰੇਤਾ ਤੇ ਬਜਰੀ ਜਿਹੜੀ ਹੁੰਦੀ ਹੈ, ਉਹ ਵੀ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ ਪਹਿਲਾਂ ਹੀ। ਤੇ ਜਿਹੜਾ ਆਪਾਂ ਐਂਡ ਦੇ ਉੱਪਰ ਆ ਕਿ ਉਹ ਖਰਾਬ ਹੋ ਜਾਂਦਾ ਹੈ, ਉਹ ਆਪਾਂ ਨੂੰ ਉਦੋਂ ਹੀ ਐਟ ਏ ਟਾਈਮ ਲਿਆਉਣਾ ਪੈਂਦਾ। ਉਹ ਹੁੰਦਾ ਹੈ ਸਰੀਆ ਤੇ ਸੀਮੈਂਟ।
ਉਹ ਆਪਾਂ ਪਹਿਲਾਂ ਨਹੀਂ ਲਿਆ ਕੇ ਰੱਖ ਨਹੀਂ ਸਕਦੇ। ਤੇ ਜਿਹੜੀਆਂ ਪਹਿਲੀਆਂ ਚੀਜ਼ਾਂ, ਇੱਟਾਂ ਹੋ ਗਈ, ਰੇਤਾ ਹੋ ਗਈ, ਬਜਰੀ ਹੋ ਗਈ, ਉਹ ਖਰਾਬ ਨਹੀਂ ਹੁੰਦੀ, ਉਹ ਆਪਾਂ ਰੱਖ ਸਕਦੇ ਹਾਂ ਕਿਸੇ ਵਧੀਆ ਜਗ੍ਹਾ ਤੇ, ਉਹਨੂੰ ਆਪਾਂ ਰੱਖ ਸਕਦੇ, ਉਹ ਖਰਾਬ ਨਹੀਂ ਹੋਊਗੀ। ਤੇ ਸੀਮੈਂਟ ਤੇ ਸਰੀਆ ਉਹ ਆਪਾਂ ਨੂੰ ਟਾਈਮ ਤੇ ਖਰੀਦਣਾ ਪੈਂਦਾ ਕਿ ਆਪਾਂ ਉਦੋਂ ਹੀ ਖਰੀਦਾਂਗੇ। ਤੇ ਬਸ ਇੰਨਾ ਕੁ ਹੋ ਜਾਵੇ ਕਿ ਜਦੋਂ ਆਪਾਂ ਘਰ ਬਣਾਉਣ ਲੱਗੇ ਆਪਾਂ ਨੂੰ ਇਹ ਹੋਵੇ ਕਿ ਮੇਰੇ ਕੋਲ ਇੱਟ ਵੀ ਪਈ ਆ, ਮੇਰੀ ਬਜਰੀ ਵੀ ਹੈਗੀ ਆ, ਮੇਰੇ ਕੋਲ ਰੇਤਾ ਵੀ ਹੈਗੀ ਆ, ਬਸ ਸੀਮੈਂਟ ਲਿਆਉਣਾ ਮੈਂ ਤੇ ਸਰੀਆ ਲਿਆਉਣਾ ਤੇ ਲੇਬਰ ਦਾ ਖਰਚਾ। ਤੇ ਦੇਖੋ ਜੀ, ਫਿਰ ਤੁਹਾਨੂੰ ਬਹੁਤ ਜ਼ਿਆਦਾ ਸਹਾਰਾ ਲੱਗ ਜੂਗਾ। ਤੇ ਜੇ ਤੁਸੀਂ ਇੱਕੇ ਟਾਈਮ ਹੀ ਸਾਰਾ ਸਮਾਨ ਚੱਕੋਗੇ ਤੇ ਤੁਸੀਂ ਕਰਜ਼ੇ ਦੇ ਥੱਲੇ ਆ ਜਾਓਗੇ। ਫੇਰ ਆਂਹਦੇ ਮਹਿੰਗਾਈ ਦਾ ਟਾਈਮ ਆ, ਇੱਕ ਵਾਰੀ ਕਰਜ਼ਾ ਸਿਰ ਚੜ੍ਹ ਜੇ ਨਾ, ਉਹ ਲਹਿੰਦਾ ਹੀ ਨਹੀਂ। ਤੇ ਇਸ ਕਰਕੇ ਮੈਂ ਜੋ ਸੋਚਦੀ ਹਾਂ ਨਾ, ਮੈਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਛੋਟੀਆਂ ਛੋਟੀਆਂ ਗੱਲਾਂ ਮੈਨੂੰ ਵਧੀਆ ਲੱਗਦੀਆਂ ਕਿ ਮੈਂ ਚਲੋ ਜਿਹੜੇ ਮੈਨੂੰ ਦੇਖਦੇ ਆ, ਇੰਨੇ ਵਧੀਆ ਕਮੈਂਟ ਕਰਦੇ ਆ, ਤੇ ਮੈਂ ਉਹਨਾਂ ਨੂੰ ਵਧੀਆ ਵਧੀਆ ਜੋ ਵੀ ਮੇਰੇ ਮਨ ਦੇ ਖਿਆਲ ਹੁੰਦੇ ਆ, ਮੈਂ ਉਹ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ। ਤੇ ਤੁਸੀਂ ਵੀ ਪਲੀਜ਼ ਜ਼ਰੂਰ ਇਹਨਾਂ ਗੱਲਾਂ ਤੇ ਗੌਰ ਕਰਿਓ ਤੇ ਦੇਖਿਓ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਠੀਕ ਹੈ ਜੀ, ਧੰਨਵਾਦ।